ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਠੰਡ ਬਹੁਤ ਆ, ਮੋਬਾਇਲ ਨੂੰ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ, ਇਸੇ ਕਰਕੇ ਵਲੋਗ ਨਹੀਂ ਬਣਾਇਆ ਜਾਂਦਾ। ਦੋਸਤੋ, ਰੋਜ਼ ਵੀਡੀਓ ਵੇਖਦੇ ਆ, ਹੁਣ ਮੈਂ ਉਹ ਇੰਸਟਾਗ੍ਰਾਮ ਵੀ ਚਲਾ ਲਿਆ ਅਤੇ ਉਹਦੇ 'ਤੇ ਵੀ ਵੇਖਣਾ ਵੀ ਜਿਹੜੇ ਬੰਦਿਆਂ ਦੇ ਦੂਰ ਦੂਰ ਤੱਕ ਟੈਲੈਂਟ ਦਾ ਨਾਮੋ ਨਿਸ਼ਾਨ ਨਹੀਂ ਨਾ, ਉਹ ਬੰਦਿਆਂ ਦੇ ਵੀ ਲੱਖਾਂ ਦੇ ਵਿੱਚ ਫੋਲੋਅਰ ਹੈ। ਅਤੇ ਮੈਂ ਤਾਂ ਤੁਹਾਡੇ ਕੋਲੋਂ ਮੰਗਿਆ ਹੀ ਕੁਛ ਨਹੀਂ, ਮੈਂ ਤਾਂ ਸਿਰਫ ਬਸ ਵੀਹ ਪੱਚੀ ਹਜ਼ਾਰ ਸਬਸਕ੍ਰਾਈਬਰ ਬਹੁਤ ਹੈ, ਇੱਦੋਂ ਉੱਤੇ ਤਾਂ ਆਪਾਂ ਨੂੰ ਸਬ ਸਬਰ ਨਾਂ ਦੀ ਵੀ ਕੋਈ ਚੀਜ਼ ਹੁੰਦੀ। ਚਲੋ ਦੋਸਤੋ, ਮੁੱਦੇ 'ਤੇ ਆਉਂਦੇ ਹਾਂ। ਦੋਸਤੋ, ਚੰਗਾ ਦੋਸਤ ਇੱਕ ਹਥਿਆਰ ਦੀ ਤਰ੍ਹਾਂ ਹੁੰਦਾ। ਕਿਉਂ? ਆਪਾਂ ਉਹਦੀ ਵਿਸ਼ਵਾਸ ਦੇ ਉੱਤੇ ਸਾਰੀ ਜ਼ਿੰਦਗੀ ਗੁਜ਼ਾਰ ਦਿੰਦੇ ਹਾਂ ਵੀ ਦੋਸਤ ਹੈਗਾ, ਕੰਮ ਭਾਵੇਂ ਆਪਾਂ ਨੂੰ ਉਹਦੇ ਤੱਕ ਨਾ ਪਵੇ। ਇਸੇ ਕਰਕੇ ਪਰਮਾਤਮਾ ਨੇ ਵੀ ਇਹ ਗੱਲ ਕਹੀ ਹੈ ਵੀ ਮੈਂ ਹੈਗਾ ਨਾ, ਮੇਰੇ 'ਤੇ ਵਿਸ਼ਵਾਸ ਕਰ। ਇੱਕ ਲਫ਼ਜ਼ ਲਫ਼ਜ਼ ਦੇ ਨਾਲ ਹੀ ਜ਼ਿੰਦਗੀ ਦੇ ਕਈ ਮਸਲਿਆਂ ਦਾ ਹੱਲ ਹੋ ਜਾਂਦਾ ਜਦੋਂ ਤੁਹਾਡਾ ਦੋਸਤ ਤੁਹਾਨੂੰ ਆ ਕੇ ਇਹ ਗੱਲ ਕਹਿ ਦੇ ਵੀ ਮੈਂ ਹੈਗਾ ਨਾ ਯਾਰ।